ਸਤ ਗਾਰਨੀ ਜੂਨ 1984 ਤੋਂ ਕਈ ਸਾਲ ਪਹਿਲਾਂ ਹੀ ਸਿੱਖਾਂ ਦੇ ਸ੍ਰੀ ਦਰਬਾਰ ਸਾਹਿਬ 'ਤੇ ਹਮਲੇ ਦੀ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ ਸੀ ਫੌਜੀ ਯੋਜਨਾ ਲਈ ਦੇਹਰਾਦੂਨ ਵਿਖੇ ਸ੍ਰੀ ਦਰਬਾਰ ਸਾਹਿਬ ਦਾ ਪੂਰਾ ਨਕਲੀ ਮਾਡਲ ਤਿਆਰ ਕੀਤਾ ਗਿਆ ਇੰਦਰਾ ਗਾਂਧੀ ਨੇ ਮਾਰਗ੍ਰੀਟ ਥੈਚਰ ਦੀ ਬ੍ਰਿਟਿਸ਼ ਸਰਕਾਰ ਕੋਲ ਆਪਰੇਸ਼ਨ ਬਲੂ ਸਟਾਰ ਵਿੱਚ ਸਯੋਗ ਦੀ ਮੰਗੀ ਟੀਮ ਜਿਸ ਕਾਰਨ ਬ੍ਰਿਟਿਸ਼ ਸਰਕਾਰ ਵੱਲੋਂ ਸੈਨਾ ਸਮਗਰੀ ਤੇ ਰਣਨੀਤਿਕ ਸਯੋਗ ਕੀਤਾ ਗਿਆ 1984 ਇੱਕ ਅਜੀਹਾਂ ਸਾਲ ਸੀ ਜਿਸ ਨੂੰ ਸਿੱਖੀ ਵਿਆਜ਼ ਵਿੱਚ ਕਦੇ ਵੀ ਭੁਲਾਇਆ ਜਾਂ ਮਾਂ ਨਹੀਂ ਕੀਤਾ ਜਾਵੇਗਾ। ਇਹ ਵਿਆਸਵੀ ਜੇ ਪਹਿਲੀ ਵਾਰ ਹੈ ਕਿ ਕਿਸੇ ਦੀਸ਼ ਦੀ ਫੌਜ ਨੇ ਕਿਸੇ ਪਵਿੱਤਰ ਧਾਰਮਿਕ ਸਥਾਨ 'ਤੇ ਹਮਲਾ ਕੀਤਾ। ਇਹ ਹਮਲਾ ਸਿੱਖਾਂ ਦੀਆਂ ਅਨੰਦਪੁਰ ਦੇ ਮਦੀਦੀਆਂ ਬਰਾਬਰਤਾ ਦੇ ਨਾਗਰਿਕ ਅਧਿਕਾਰਾਂ ਦੀਆਂ ਮੰਗਾਂ ਨੂੰ ਖਤਮ ਕਰਨ ਲਈ ਸੀ ਤੇ ਸਿੱਖਾਂ ਦੀ ਭਾਵਨਾ 'ਤੇ ਸੱਟ ਮਾਰਨ ਤੇ ਉਹਨਾਂ ਨੂੰ ਗੁਲਾਮ ਬਣਾਈ ਰੱਖਣ ਲਈ ਸੀ। ਆਪਰੇਸ਼ਨ ਬਲੂ ਸਟਾਰ ਮੰ 1984 ਨੂੰ ਅੰਮ੍ਰਿਤਸਰ ਵਿਖੇ ਸ੍ਰੀ ਦਰਬਾਰ ਸਾਹਿਬ ਨੂੰ ਭਾਰਤੀ ਫੌਜ ਵੱਲੋਂ ਘੇਰਾ ਪਾ ਲਿਆ ਗਿਆ। ਦੂਜੇ ਪਾਸੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਸੰਤ ਚਰਨ ਸਿੰਘ ਪਿੰਡਰਾਵਾਲੀ ਤੇ ਉਹਨਾਂ ਦੇ ਸਾਥੀ ਵੀ ਅਕਾਲ ਤਖਤ ਉੱਤੇ ਮੋਰਚਾ ਬੰਦੀ ਦੀ ਤਿਆਰੀ ਕਰ ਰਹੇ ਸੀ। ਉਹਨਾਂ ਲਈ ਇਹ ਧਰਮ ਯੁੱਧ ਇਨਸਾਫ ਦੀ ਤਰੰਭੀ ਰੱਖਿਆ ਲਈ ਜੰਗ ਸੀ। 1984 ਨੂੰ ਪਾਰ ਸਰਕਾਰ ਨੇ ਪੰਜਾਬ ਦੀਆਂ ਸਾਰੀਆਂ ਮੁਖ ਸਰਹੱਦਾਂ ਤੇ ਬਾਰਡਰ ਸੀਲ ਕਰ ਦਿੱਤੇ ਤੇ ਸੱਤ ਫੌਜੀ ਡਿਵੀਜ਼ਨਾਂ ਨੂੰ ਤਾਇਨਾਤ ਕਰ ਦਿੱਤਾ CRPF ਵੀ ਆ ਮੋਨਾ ਪੂਰੀ ਜ਼ਿੰਮੇਵਾਰੀ ਫੌਜ ਨੇ ਸੰਭਾਲ ਲਈ ਸ਼ਰਦ ਅਲਵਾਨ ਨੂੰ ਦਰਬਾਰ ਸਾਹਿਬ ਦੇ ਅੰਦਰ ਜਾਣ ਦੀ ਆਗਿਆ ਤਾਂ ਸੀ ਪਰ ਜੋ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਜੂਨ ਦੀ ਗਰਮੀ ਵਿੱਚ ਪਾਣੀ ਬਿਜਲੀ ਤੇ ਮੀਡੀਆ ਬਲੈਕਆਊਟ ਤੇ ਪੂਰੀ ਤਰ੍ਹਾਂ ਪਾਬੰਦੀ ਲੜ ਦਿੱਤੀ 3 ਜੂਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ 10000 ਤੋਂ ਵੱਧ ਸ਼ਰਧਾਲੂ ਮੌਜੂਦ ਸੀ ਜਿਨ੍ਹਾਂ ਨੂੰ ਰਾਤ 10 ਵਜੇ ਤੋਂ ਬਾਅਦ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਲੈਫਟੀਨੈਂਟ ਜਨਰਲ ਕੁਲਜੀਪ ਰਾਣ ਨੇ ਜਲਦੀ ਜਿੱਤ ਦੀ ਉਮੀਦ ਕਰਦੇ ਹੋਏ ਹਮਲੇ ਲਈ ਫੌਜ ਨੂੰ ਤਿਆਰ ਕੀਤਾ 4 ਜੁਨ ਸਵੇਰੇ 4 ਵਜੇ ਹਮਲਾ ਸ਼ੁਰੂ। ਰਾਤ ਕਿਨਿਆ ਬੰਗੜਾ ਪਾਣੀ ਟੈਂਕ ਤੇ ਹੋਰ ਉਜੀਆਂ ਦਾ ਜਾਮਾ ਉੱਤੇ ਆ ਪਾਰੀ ਕੋਹਾ ਪਾਰੀ ਕਿਤੇ ਗਈ। ਕੋਹਾ ਹੱਥ ਮੁਤਾਬਕ ਕਿਸੇ ਕਿਸਮ ਦੀ ਚੇਤਾ ਨਹੀਂ ਹੈ। ਬੜੀ ਕਰਮਾ ਵਿੱਚ ਔਰਤਾਂ ਤੇ ਬੱਚੀਆਂ ਦੀਆਂ ਲਾਸ਼ਾਂ ਵੇਖੀਆਂ ਗਈਆਂ। ਇਨਾ ਨੂੰ ਪਾਕਿਸਤਾਨੀ ਸੈਨਿਕਾਂ ਨੇ ਗੂੜੀਆਂ ਮਾਰੀਆਂ ਫੌਜ ਨੇ ਅਕਾਲ ਤੱਕ ਉੱਤੇ ਵੀ ਪਾਰੀ ਹਮਲਾ ਕੀਤਾ ਪਰ ਕਈ ਵਾਰ ਵੀ ਕੋਸ਼ਿਸ਼ਾਂ ਦੇ ਬਾਝੂ ਝੂਟ ਅੰਦਰ ਦਾ ਹਨ ਹੁਣ ਆਉਂਦਾ ਰਿਹਾ ਕਾਫੀ ਨੁਕਸਾਨ ਤੋਂ ਬਾਅਦ ਫੌਜ ਨੇ ਹਮਲਾ ਕਰਨ ਲਈ ਟੈਂਕ ਭੇਜੀ 5 ਤੋਂ 6 ਜੁਲੂ ਲਗਭਗ 40 ਤੋਂ 50 ਦੇ ਹਨ ਹੁਣ ਸਾਡਾ ਲੜਾਈ ਜਾਰੀ ਰਹੀ ਜੂਨ ਤੱਕ ਫੌਜ ਨੇ ਅਕਾਲ ਤਖਤ ਵਿੱਚੋਂ ਸਤ ਚਰਨ ਸਿੰਘ ਪਿੰਡਰਾਵਾਲੀ ਜਨਰਲ ਸੁਪੀਖ ਸਿੰਘ ਤੇ ਭਾਈ ਅਮਰੀਕ ਸਿੰਘ ਦੀਆਂ ਸ਼ਹੀਦੀਆਂ ਨੂੰ ਸਸਕਾਰ ਕੀਤੇ ਗਏ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅਗਲਾ ਦਿੱਤੀ ਗਈ ਦੇ ਇਤਿਹਾਸਕ ਖਜ਼ਾਨੇ ਲੁੱਟੇ ਗਏ ਰਾਮਗੜੀਆ ਬੰਗਾ ਵਿੱਚ ਆਖਰੀ ਟਕਰਾਅ ਸਿੰਘਾਂ ਵੱਲੋਂ 10 ਜੂਨ ਤੱਕ ਚੱਲਦਾ ਰਿਹਾ ਅਮਲੀ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਆਪਣੇ ਪਿਆਰਿਆਂ ਦੀ ਪਛਾਣ ਉਹਨਾਂ ਦੀ ਖੂਨ ਨਾਲ ਭਰੀ ਕੱਪੜੀਆਂ ਤੋਂ ਕਰਨੀ ਪਈ ਜੇ ਤੁਸੀਂ ਸਾਰੱਖ ਲਿਓ ਇਸ ਹਰਮੰਦਰ ਸਾਹਿਬ ਦੀ ਬਾਬਤ ਚਾਹੇ ਕੋਈ ਦੀਦੀ ਹੈ ਚਾਹੇ ਕੋਈ ਬੱਚਾ ਚਾਹੇ ਗੁਰੂ ਦਾ ਕੋਈ ਸਿੰਘ ਹੈ ਕੋਤਰਾ ਕੋਤਰਾ ਹੋ ਜਾਵੇਗਾ ਪਰ ਹਰਮੰਦਰ ਸਾਹਿਬ ਦੀ ਬਿਆਦਰੀ ਨੂੰ ਕਰੇ ਬਰਦਾਸ਼ਤ ਨਹੀਂ ਕਰੇਗਾ